ਹਾਂਜੀ ਬਹੁਤ ਵੱਡੀ ਖਬਰ ਸੂਤਰਾ ਹਵਾਲੇ ਤੂਤੇ ਤੇ ਹੋ ਸਕਦੀ ਹੈ ਬਹੁਤ ਵੱਡੀ ਕਾਰਵਾਈ ਤੂਤੇ ਤੇ ਹੋ ਸਕਦੀ ਹੈ ਐਫ ਆਈ ਆਰ ਤੇ ਤੂਤੇ ਨੂੰ ਮੁਹਾਲੀ ਬੋਰਡ ਵੱਲੋਂ ਦਿੱਤੇ ਗੇ ਤਿੰਨ ਸਨਮਾਨ ਵੀ ਹੋ ਸਕਦੇ ਨੇ ਵਾਪਸ ਕਾਰਵਾਈ ਦਾ ਮੁੱਖ ਕਾਰਨ ਆਇਆ ਸਾਹਮਣੇ ਤੂਤੇ ਨੇ ਦਿੱਤਾ ਸੀ ਰਜੈਨ ਡੀਪੀ ਮਾਸਟਰੀ ਨੌਕਰੀ ਤੋਂ ਤੂਤੇ ਦਾ ਨਾਮ ਪੱਕਾ ਹੈਗਾ ਸੁਖਵਿੰਦਰ ਸਿੰਘ ਰਜੈਨ ਦੇ ਲਿਖਣਾ ਸੀ ਉਹਨੇ ਸੁਖਵਿੰਦਰ ਸਿੰਘ ਉਹਨੇ ਲਿਖਤਾ ਸੋਡਾ ਅਗਿਆਕਾਰੀ ਫੁੱਫੜ ਜੀ ਇਹੀ ਗੱਲ ਸੁਣੀ ਨਹੀਂ ਤੇ ਮਾਨ ਸਾਹਿਬ ਨੇ ਕਰਤੀ ਕਾਰਵਾਈ ਉਹ ਕਹਿੰਦਾ ਮੈਂ ਤਾਂ ਕਿਤੇ ਫੁੱਫੜ ਨੂੰ ਫੁੱਫੜ ਨਹੀਂ ਗਿਆ ਤੂੰ ਤੱਕੇ ਨਾ ਮੇਰਾ ਫੁੱਫੜ ਬਣ ਜਾਏਗਾ ਇਸ ਕਾਰਵਾਈ ਦਾ ਮੁੱਖ ਕਾਰਨ ਹੈਗਾ ਧੂਤੇ ਨੇ ਤੇ ਡੀਪੀ ਮਾਸਟਰੀ ਨੋਕ ਤੇ ਰਜੈਨ ਤੇ ਉਹਨੂੰ ਮਿਲੀ ਫਿਰ ਉਹ ਸਰਵਾਲਾ ਸਰਵਾਲੇ ਵਿੱਚ ਉਹਦਾ ਸੀਗਾ ਰੋਲ ਫੁੱਫੜ ਜੀ ਵਾਲਾ ਫੁੱਫੜ ਵਾਲਾ ਫੁੱਫੜ ਦਾ ਕਿੱਥੇ ਮਾਨ ਹੁੰਦਾ ਤੇ ਹੁਣ ਉਹਦੇ ਦਿਮਾਗ ਨੂੰ ਫੁੱਫੜ ਵਾਲਾ ਈਡਾ ਚੜ ਗਿਆ ਕੀੜਾ ਦਿਮਾਗ 'ਚ ਤੋ ਹਰੇਕ ਨੂੰ ਜਿਹਨੂੰ ਚਾਚੇ ਤਾਇਏ ਨੂੰ ਜਿਹਨੂੰ ਮਿਲਦਾ ਕਹੂਗਾ ਮੈਂ ਤੁਹਾਡਾ ਫੁੱਫੜ ਚਾਰਾ ਪੰਜਾ ਬੰਦੇ ਤੋਂ ਕੁੱਟ ਵੀ ਖਾ ਚੁੱਕਿਆ ਜਿਹੜੀ ਹੁਣ ਸੂਤਰਾ ਹੋਵੇ ਇਹ ਵੀ ਖ ਐਮੀ ਵਰਕ ਤੇ ਗਿੱਪੀ ਗਰਿਆਲ ਨੇ ਭਵੰਤਮਨ ਮਿਲ ਨਾਲ ਮਿਲ ਕੇ ਕੀਤੀ ਮੁਲਾਕਾਤ ਤੇ ਕਿਹਾ ਅੱਗੇ ਤੋਂ ਅਸੀਂ ਫੁੱਫੜਾ ਵਾਲਾ ਨਹੀਂ ਇਹਨੂੰ ਸਾਲਿਆ ਵਾਲਾ ਰੋਲ ਦੇਵਾਂਗੇ ਪਰ ਮਾਨ ਸਾਹਿਬ ਨੇ ਦਿੱਤਾ ਕੋਰਾ ਜਵਾਬ ਕਹਿੰਦਾ ਸੀ ਮੁੱਖ ਮੰਤਰੀ ਬਣਿਆ ਨਿਆਰੇ ਲੈਣ ਨੂੰ ਪੈਸੇ ਕਮਾਉਣ ਨੂੰ ਤੇ ਆਸਾਨੀ ਜਿਹੜਾ ਜਣਾ ਖਣ ਔਰ ਠਕੇ ਸਾਡਾ ਫੁੱਫੜਾ ਉਹ ਜੋ ਸਾਡੀ ਕੀ ਹੈ ਜਿੱਤ ਰਹੇ ਜੂਗੀ ਚਲੋ ਜੀ ਸ਼ਾਇਦ ਗੱਲ ਸ਼ਾਮ ਨੂੰ ਨਿਬੜ ਜੇ ਅੱਜ ਨਿਮਰਤ ਖਹਿਰਾ ਤੇ ਸਰਗਣ ਮਹਿਤਾ 7:56 ਮਿੰਟ ਤੇ ਮਾਨ ਸਾਹਿਬ ਨੂੰ ਮਿਲ ਰਿਹਾ ਸ਼ਾਇਦ ਉਦੋਂ ਉਹਨਾਂ ਨਾਲ ਗੱਲਬਾਤ ਕਰਕੇ ਜਾਂ ਕੋਈ ਢੇਠਾ ਉੱਤਾ ਕਰਕੇ ਹੋਇਆ ਢੇਠਾ ਜਾਂ ਉੱਤਾ ਕਰਕੇ ਸ਼ਾਇਦ ਇਹਦਾ ਹੀਲਾ ਨਿਕਲ ਆਵੇ ਸ਼ਾਇਦ ਹਜੇ ਤੱਕ ਰੁੱਤੇ ਤੇ ਸੰਕਟ ਵਾਲੇ ਬੱਦਰ ਹੈ ਗਈ ਆ ਇਸ ਤੋਂ ਸਿੱਖਿਆ ਮਿਲਦੀ ਆ ਆਪਦਾ ਪਿਸ਼ੋਕੜ ਨਹੀਂ ਭੁੱਲਣਾ ਚਾਹੀਦਾ ਦੋ ਫਿਲਮਾਂ ਕਰਕੇ ਫਿਲਮਾਂ 'ਚ ਫੁੱਫੜ ਬਣ ਕੇ ਤੇ ਆਪਦਾ ਅਸਲੀ ਨਾਂ ਨਹੀਂ ਭੁੱਲਣਾ ਚਾਹੀਦਾ